ਹਾਂ, ਤੋਂ ਵੀ ਪਲਸਤਰ ਆ ਵੀਰੇ।
ਠੀਕ ਆ, ਉੱਪਰੋਂ ਸੀਮੈਂਟਡ ਦੀ ਪਲਾਸਟਰ ਕਰਾਈ ਆ ਤੇ ਇੱਕ ਲੇਪਾ ਜਾਂ ਪੋਚਾ ਜਾਂ ਮਰਵਾਤਾ।
ਹਾਂ, ਸੀਮੈਂਟਡ ਦੀ ਪਲਾਸਟਰ ਆ। ਹਾਂਜੀ ਹਾਂਜੀ, ਨਹੀਂ ਸੀਮੈਂਟ ਜਾਲੀ ਪਾ ਕੇ ਵਧੀਆ ਪੂਰਾ ਸੀਮੈਂਟ ਆਫ ਕਰਿਆ ਹੋਇਆ ਜੀ।
ਅੱਛਾ,
ਕਿਵੇਂ ਮਰਜ਼ੀ ਬੰਦਾ ਫਿਰਦਾ ਰਹੇ ਤਾਂ ਕਿੰਨਾ ਮਰਜ਼ੀ ਉਹ ਕਰੀ ਜਾਓ, ਨਹੀਂ ਕੋਈ ਬਈ ਉਹ ਨਹੀਂ।
ਕੋਈ ਪਰਵਾਹ ਹੀ ਨਹੀਂ ਜਮਾ ਹੈ। ਠੀਕ ਆ ਠੀਕ ਆ। ਕਿੰਨਾ ਟਾਈਮ ਹੋ ਗਿਆ ਭਾਈ ਬਣਾਏ ਨੂੰ ਇਹਨੂੰ?
ਟਾਈਮ ਬਈ ਇਹਨੂੰ ਤਾਂ ਆਪਣੇ ਹੋਏ ਨੇਗੇ। ਹਾਂ, ਵੱਡੀ ਮੱਝ ਸੀ, ਬਹੁਤ ਚੰਗੀ ਮੱਝ ਸੀਗੀ।
ਹੂੰ, ਤੇ ਘਰੋਂ ਪਾਲਿਆ ਇਹ ਹਨਾ?
ਹਾਂਜੀ ਬਈ, ਘਰੇ ਪਾਲਿਆ ਹੋਇਆ।
ਠੰਡਾ ਕੂਨਾ ਇੰਨਾ ਦੋਸਤੋ ਕੋਈ ਆਇਆ ਨਹੀਂ।
ਠੰਡਾ ਠੰਡਾ ਤਾਂ ਬਈ ਤੁਸੀਂ ਐ ਮੰਨ ਲਓ ਵੀ ਸਾਹਣ ਨਹੀਂ ਐਡੀ ਉਮਰ ਜਾ ਕੇ ਨੱਥ ਮਰਵਾਉਂਦਾਗਾ, ਤੇ ਇਹ ਬਿਨਾਂ ਨੱਥ ਤੋਂ ਆਪਣੇ ਕੋਲੇ ਵੀਰੇ
ਹਾਂ ਹਾਂ, ਬਿਨਾਂ ਨੱਥ। ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਮਨਪ੍ਰੀਤ ਦੇ ਘਰੋਂ ਦਿਖਾਉਂਗਾ ਤੁਹਾਨੂੰ। ਪਿੰਡ ਖਿਆਲੀ ਚਹਿਲਾਂ ਵਾਲੀ ਤੇ ਜ਼ਿਲ੍ਹਾ ਆ ਗਿਆ ਵੀਰੇ ਮਾਨਸਾ। ਝੁਨੀਰ ਤੋਂ ਜੇ ਗੱਲ ਕਰੀਏ ਤਾਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ। ਇੱਕ ਤਾਂ ਤੁਹਾਨੂੰ ਮੈਂ ਫਾਰਮ ਦਿਖਾਊਂ, ਬਹੁਤ ਸੋਹਣਾ ਬਾਈ ਨੇ ਸੈਟਅਪ ਕਰਿਆ ਹੋਇਆ, ਕਿੰਨੇ ਕੁ ਪਸ਼ੂ ਇਹ 'ਚ ਖੜ ਜਾਂਦੇ ਆ, ਨਾਲ ਗਾਵਾਂ ਦਾ ਵੀ ਹੈ, ਜਰਸੀਆਂ ਦਾ ਕੰਮ। ਤੇ ਇੱਕ ਆਪਾਂ ਮੇਨ ਵੀਡੀਓ ਆ ਝੋਟੇ ਦੀ ਰਹੂਗੀ ਬਾਈ, ਇਹ ਬਾਈ ਨੇ ਸੇਲ ਕਰਨਾ। ਸਾਰੀ ਇਨਫੋਰਮੇਸ਼ਨ ਇਹਦੇ ਬਾਰੇ ਲਵਾਂਗੇ, ਮੁੱਲ ਵੀਡੀਓ ਦੇ ਵਿੱਚ ਕਰਵਾ ਦੂੰ। ਜਿਹੜੀ ਵੀਡੀਓ ਬਾਈ ਜੀ ਉਹ ਤੇਰਾਂ ਤਰੀਕ ਪਹਿਲਾ ਮਹੀਨਾ ਤੇ ਦੋ ਹਜ਼ਾਰ ਛੱਬੀ ਦੀ ਆ। ਆਜੋ ਆਪਾਂ ਬਾਈ ਮਨਪ੍ਰੀਤ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸੀਗਾ ਬਈ ਜੀ।
ਪਿੰਡ ਆਪਣਾ ਵੀਰੇ ਝੁਨੀਰ ਤੋਂ ਕਿੰਨਾ ਰਹਿ ਗਿਆ?
ਪਿੰਡ ਝੁਨੀਰ ਤੋਂ ਵੀਰੇ ਦੋ ਕਿਲੋਮੀਟਰ ਹੈਗਾ ਆਪਣਾ।
ਠੀਕ ਆ।
ਹਾਂਜੀ ਬਈ।
ਤੇ ਮਨਪ੍ਰੀਤ ਬਾਈ ਜਿਹੜਾ ਆਹ ਕੱਟਾ ਹੈਗਾ ਹਨਾ, ਕਿੰਨੀ ਕੁ ਉਮਰ ਦਾ ਹੋ ਗਿਆ ਇਹ?
ਹਾਂਜੀ ਬਈ, ਇਹ ਬਈ ਛੇ ਦੰਦ ਹੋਇਆ ਹੁਣ।
ਛੇ ਦੰਦ ਤਕਰੀਬਨ।
ਹਾਂਜੀ,
ਉਮਰ ਦਾ ਦੱਸ ਦੇ, ਕਈ ਵਾਰੀ ਦੰਦਾਂ 'ਚ ਕਿਸੇ ਨੂੰ ਪਤਾ ਨਹੀਂ ਹੁੰਦਾ।
ਉਮਰ ਤਾਂ ਬਈ ਤੁਸੀਂ ਐ ਮੰਨ ਲਓ ਵੀ ਇਹ ਚਾਰ ਕੁ ਸਾਲਾਂ ਦੇ ਗੇੜ ਚ ਹੋਊਗਾ ਵੀਰੇ।
ਚਾਰ ਕੁ ਸਾਲਾਂ ਦਾ ਸੱਟ ਜਾ ਹਨਾ, ਚਾਰ ਕੁ ਸਾਲਾਂ ਦਾ ਹੋ ਗਿਆ, ਘਰੂ ਕੱਟਾ ਹੈਗਾ ਹਨਾ।
ਹਾਂਜੀ ਵੀਰੇ। ਹਾਂਜੀ ਬਈ,
ਤੇ ਬਾਈ ਇਹਦੀ ਜੇ ਮਾਂ ਸਾਈਡ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਦੀ ਮਾਂ?
ਮਾਂ ਦਾ ਬਈ ਇਹਦੀ ਤਾਂ ਵੀਹ ਤੋਂ ਪਲੱਸ ਮਿਲਕ ਰਿਕਾਰਡ ਸੀਗਾ ਜੀ।
ਅੱਛਾ।
ਹਾਂ, ਵੱਡੀ ਮੱਝ ਸੀ, ਬਹੁਤ ਚੰਗੀ ਮੱਝ ਸੀਗੀ।
ਹੂੰ, ਤੇ ਘਰੋਂ ਪਾਲਿਆ ਇਹ ਹਨਾ?
ਹਾਂਜੀ ਬਈ, ਘਰੇ ਪਾਲਿਆ ਹੋਇਆ।
ਠੰਡਾ ਕੂਨਾ ਇੰਨਾ ਦੋਸਤੋ ਕੋਈ ਆਇਆ ਨਹੀਂ।
ਠੰਡਾ ਠੰਡਾ ਤਾਂ ਬਈ ਤੁਸੀਂ ਐ ਮੰਨ ਲਓ ਵੀ ਸਾਹਣ ਨਹੀਂ ਐਡੀ ਉਮਰ ਜਾ ਕੇ ਨੱਥ ਮਰਵਾਉਂਦਾਗਾ, ਤੇ ਇਹ ਬਿਨਾਂ ਨੱਥ ਤੋਂ ਆਪਣੇ ਕੋਲੇ ਵੀਰੇ।
ਹਾਂ ਹਾਂ, ਬਿਨਾਂ ਨੱਥ ਤੋਂ ਕੋਈ ਬਾਈ ਕਹਿੰਦਾ ਇਹ ਤੋੜ ਭੰਨ ਨਹੀਂ ਕਰਦਾ।
ਜੈਡ ਬਲੈਕ ਊਂ ਆ, ਸਿੰਗ ਵੇਖ ਲਓ ਵੀਰੇ।
ਹੂੰ, ਤੇ ਫਾਦਰ ਸਾਈਡ ਤੋਂ ਕਿਹੜੇ ਸੀਮਨ ਦਾ ਆ ਗਿਆ ਇਹ ਬਾਈ?
ਫਾਦਰ ਸਾਈਡ ਤੋਂ ਇਹ ਅਰਜਨ ਕੁੰਗੜ ਦਾ ਵੀਰੇ।
ਠੀਕ ਆ, ਅਰਜਨ ਕੁੰਗੜ ਦਾ ਇਹ ਬੱਚਾ ਦੋਸਤੋ। ਬਾਕੀ ਖੋਲ ਕੇ ਤੁਹਾਨੂੰ ਤੋੜ ਤੋੜ ਕੇ ਵਧੀਆ ਦਿਖਾਵਾਂਗੇ। ਇੱਕ ਵਾਰੀ ਬਾਈ ਨਾਲ ਆਹ ਫਾਰਮ ਬਾਰੇ ਗੱਲਬਾਤ ਕਰ ਲਈਏ। ਬਾਈ ਜਿਹੜਾ ਫਾਰਮ ਆ, ਕਿੰਨਾ ਲੰਬਾ ਚੌੜਾ ਹੈ ਤੇਰਾ?
ਇਹ ਬਾਈ ਬੱਤੀ ਫੁੱਟ ਤਾਂ ਲੰਗਾ ਲੰਬਾ ਗਾ।
ਅੱਛਾ, ਠੀਕ।
ਹਾਂਜੀ, ਤੇ ਬਿਆਲੀ ਫੁੱਟਾ ਚੌੜਾ ਜੀ,
ਬੱਤੀ ਲੰਬਾਈ ਆ, ਬੱਤੀ ਚੌੜਾ ਆ ਗਿਆ, ਲੰਬਾਈ ਆ ਗਈ ਬਿਆਲੀ।
ਲੰਬਾਈ ਹੈਗੀ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਐ ਆ ਗਿਆ। ਤੇ ਕਿੰਨੇ ਪਸ਼ੂ ਖੜ ਜਾਂਦੇ ਇਹ ਚ ਬਾਈ ਤੇਰੇ?
ਇਹਦੇ ਚ ਵੀਰੇ ਟੋਟਲ ਵੀਹ ਪਸ਼ੂ ਖੜੇ ਨੇ ਹੁਣ ਆਪਣੇ, ਤੁਸੀਂ ਐ ਮੰਨ ਲਓ ਵੀ ਵੀਹ ਪਸ਼ੂ ਵੀ ਖੁੱਲੇ ਡੁੱਲੇ ਖੜੇ ਨੇਗੇ।
ਅੱਛਾ ਅੱਛਾ, ਇਹ ਆਪਦੇ ਅੜਕੇ ਨਾਲ ਹੀ ਬਣਾਇਆ ਕਿ ਬਾਈ ਕਿਸੇ ਤੋਂ ਮਾੜੀ ਮੋਟੀ ਲਈ ਸੀ ਵੀ ਜਾਂ ਆਪਦਾ ਹੀ ਨਕਸ਼ਾ ਆਪਣਾ?
ਹਾਂਜੀ। ਨਹੀਂ ਵੀਰੇ, ਇਹ ਆਪਦੇ ਏਰੀਏ ਨਾਲ ਹੀ ਬਣਾਇਆ। ਇਹ ਆਪਣਾ ਬੂਟਰ ਹੋਰਾਂ ਨੇ ਬਣਾਇਆ ਵੀਰੇ, ਬੂਟਰ ਹੋਰਾਂ ਨੇ ਉੱਥੋਂ ਆਪਣੇ ਮੁਕਤਸਰ ਵਾਲੇ ਮੁੰਡੇ ਬੂਟਰ ਹੋਰੀ, ਛੱਤ ਉਹਨਾਂ ਨਾਲ ਕਰਿਆ ਹੋਇਆ ਸੀ ਸਾਰਾ ਠੇਕਾ ਵੀਰੇ ਇਹਦਾ।
ਅੱਛਾ, ਛੱਤ ਉਹ ਪਾ ਕੇ ਗਿਆ। ਕਿੰਨੀ ਕਿੰਨਾ ਖਰਚਾ ਗਿਆ ਛੱਤ ਤੇ ਬਾਈ?
ਇਹਦੇ ਛੱਤ ਛੱਤ ਦਾ ਲੋਹੇ ਦਾ ਵੀਰੇ ਢਾਈ ਲੱਖ ਰੁਪਈਆ ਆ ਗਿਆ।
ਲੋਹਾ ਸਾਰਾ ਤੇ ਆ ਜਿਹੜੀ ਛੱਤ ਦਾ ਵੀ ਵਿੱਚ ਹੀ।
ਹਾਂਜੀ, ਇਹਦੇ ਉੱਪਰ ਸੱਤ ਤਾਹਾਂ ਤੋਂ ਵੀ ਪਲਸਤਰ ਹੈ ਵੀਰੇ।
ਠੀਕ ਆ, ਉੱਪਰੋਂ ਸੀਮੈਂਟਡ ਦੀ ਪਲਾਸਟਰ ਕਰਾਈ ਆ ਤੇ ਇੱਕ ਲੇਪਾ ਜਾਂ ਪੋਚਾ ਜਾਂ ਮਰਵਾਤਾ।
ਹਾਂ, ਸੀਮੈਂਟਡ ਦੀ ਪਲਾਸਟਰ ਆ। ਹਾਂਜੀ ਹਾਂਜੀ, ਨਹੀਂ ਸੀਮੈਂਟ ਜਾਲੀ ਪਾ ਕੇ ਵਧੀਆ ਪੂਰਾ ਸੀਮੈਂਟ ਆਫ ਕਰਿਆ ਹੋਇਆ ਜੀ।
ਅੱਛਾ,
ਕਿਵੇਂ ਮਰਜ਼ੀ ਬੰਦਾ ਫਿਰਦਾ ਰਹੇ ਤਾਹਾਂ ਕਿੰਨਾ ਮਰਜ਼ੀ ਉਹ ਕਰੀ ਜਾਓ।
ਕੋਈ ਪਰਵਾਹ ਹੀ ਨਹੀਂ ਜਮਾ ਹੈ।
ਨਹੀਂ ਕੋਈ ਬਈ ਉਹ ਨਹੀਂ।
ਠੀਕ ਆ, ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਬਣਾਏ ਨੂੰ ਇਹਨੂੰ?
ਟਾਈਮ ਬਈ ਇਹਨੂੰ ਤਾਂ ਆਪਣੇ ਹੋਏ ਨੇਗੇ ਛੇ ਕੁ ਮਹੀਨੇ ਹੋਏ ਨੇ ਇਹਦਾ।
ਠੀਕ ਆ ਬਾਈ, ਛੇ ਕੁ ਮਹੀਨੇ ਬਾਈ ਕਹਿੰਦਾ ਹੋਏ ਆ ਇਹਨੂੰ।
ਹਾਂਜੀ ਬਈ।
ਦੋਸਤੋ ਆਹ ਦੇਖੋ, ਇੱਧਰ ਦੀ ਨਾਲ ਹੀ ਇੱਧਰ ਹਰੇ ਵਾਲੀ ਮਸ਼ੀਨ ਆ ਗਈ, ਇੱਥੋਂ ਦੀ ਬਾਈ ਚੜ੍ਹ ਕੇ ਵਧੀਆ ਐ ਸੈਟਅਪ ਆ। ਠੀਕ ਆ, ਬਾਈ ਦਾ ਪਹਿਲਾਂ ਕਪੈਨਾ ਕਪੂਨਾ ਦਾ ਕੰਮ ਸੀ, ਕਹਿੰਦਾ ਉਹ ਛੱਡ ਕੇ ਹੁਣ ਆਪਾਂ ਪਸ਼ੂਆਂ ਦਾ ਕਿੱਤਾ ਤੋਰ ਲਿਆ ਤੇ ਵਧੀਆ ਸੰਤੁਸ਼ਟ ਆ ਬੰਦਾ।
ਪਸ਼ੂ ਆਪਣੇ ਬਈ ਪਹਿਲੇ ਦਿਨੋਂ ਘਰ ਦੇ ਪਸ਼ੂ ਨੇ ਸਾਰੇ, ਕੋਈ ਮੁੱਲ ਲਿਆਂਦਾ ਹੋਇਆ ਪਸ਼ੂ ਨਹੀਂ ਆਪਣੇ ਕੋਲ।
ਹਾਂ, ਵਾਹਿਗੁਰੂ ਸੁੱਖ ਰੱਖੇ। ਆਹ ਝੋਟੀ ਨੂੰ ਆਪਾਂ ਮੇਲੇ ਪਾਵਾਂਗੇ ਹਨਾ।
ਹਾਂਜੀ ਬਈ, ਇਹਨੂੰ ਜਗਰਾਉਂ ਮੇਲੇ ਪਾਉਣਾਗਾ।
ਹਾਂ, ਵੀਹ ਵੀਹ ਇੱਕੀ ਕਿਲੋ ਵਾਲੀ ਆ ਇਹ।
ਇਹ ਇੱਕੀ ਬਾਈ ਕਿਲੋ ਵੀਰੇ ਬਿਨਾਂ ਖੁਰਾਕ ਤੋਂ ਘਰੇ ਕੱਢੀ ਜਾਂਦੀ ਹੈ ਝੋਟੀ ਆਪਣੀ।
ਠੀਕ ਆ,
ਹਾਂਜੀ, ਜਦੋਂ ਖੁਰਾਕ ਦੇ ਦਿੰਦੇ ਆ ਫਿਰ ਤਾਂ ਇਹ ਵੱਧ ਜਾਂਦੀ ਹੈ।
ਵੀ ਜਿਹੜੀ ਉਹ ਓਵਰ ਕਰ ਦਿੰਨੇ ਆ, ਹੁਣ ਜਿਹੜੀ ਆਮ ਜਿੰਨੀ ਚਾਹੀਦੀ ਉਨੀ ਤਾਂ ਚਾਹੀਦੀ ਆ ਇਹਨੂੰ।
ਹਾਂਜੀ, ਜਦੋਂ ਓਵਰ ਓਨੀ ਚਾਹੀਦੀ ਹੈ। ਹਾਂਜੀ ਵੀਰੇ।
ਹਾਂ, ਆਹ ਦੇਖੋ ਦੋਸਤੋ, ਇਹ ਉਸ ਝੋਟੇ ਦੀ ਭੈਣ ਹੀ ਹੈਗੀ ਕਿ ਕਿਵੇਂ ਆ?
ਨਹੀਂ ਇਹ ਨਹੀਂ ਵੀਰੇ ਉਹਦੀ ਭੈਣ ਝੋਟੇ ਦੀ, ਇਹ ਤਾਂ ਆਪਣੇ ਕੋਲੇ ਮੱਝ ਲਿਆਂਦੀ ਸੀ ਉਹਦੀ ਝੋਟੀ ਹੈ ਇਹ।
ਅੱਛਾ ਠੀਕ ਆ, ਇਹ ਕਿਹੜੇ ਬੁੱਲ ਦੀ ਹੈਗੀ?
ਹਾਂ, ਇਹ ਵੀਰੇ ਆ ਗਈ ਹੀਰੇ ਬੁੱਲ ਦੀ, ਹਿਸਾਰ ਯੂਨੀਵਰਸਿਟੀ ਵਾਲਿਆਂ ਦਾ ਸੀਗਾ।
ਕਈ ਵਾਰੀ ਬੰਦੇ ਪੁੱਛ ਲੈਂਦੇ ਆ ਬਾਈ। ਹੂੰ, ਠੀਕ ਆ ਜੀ, ਠੀਕ ਆ।
ਤੇ ਇਹਦਾ ਮਗਰ ਕੱਟਾ ਗਾ, ਉਹ ਆ ਗਿਆ ਆਪਣਾ ਨਵਾਬ ਦਾ ਵੀਰੇ।
ਆਹ ਖੜਾ ਹਨਾ, ਇਹ
ਹਾਂਜੀ, ਇਹਦੀ ਉਮਰ ਆ ਕੱਟੇ ਦੀ ਇੱਕੀ ਦਿਨ।
ਇੱਕੀ ਦੇਣਾ ਨਵਾਬ ਦਾ ਇਹ ਬੱਚਾ ਆ ਗਿਆ।
ਹਾਂਜੀ ਹਾਂਜੀ ਵੀਰੇ।
ਹੁਣ ਚੱਲ ਫਿਰ ਆਪਾਂ ਬਾਹਲਾ ਲੰਬਾ ਨਾ ਕੰਮ ਖਿੱਚੀਏ ਵੀਰੇ, ਆਹ ਕੱਟੇ ਨੂੰ ਬਾਹਰ ਲੈ ਚੱਲੇਗਾ ਫਿਰ ਤੋਰਾਂਗੇ ਉਧਰ, ਚੱਲ ਉਧਰ ਤੋਰ ਦਾਂਗੇ ਕੋਈ ਨਹੀਂ। ਤੇ ਬਾਈ ਜੇ ਡਿਮਾਂਡ ਦੀ ਗੱਲ ਕਰੀਏ ਕੀ ਭਾਅ ਰੱਖੇਗਾ ਇਹਦਾ ਫਿਰ?
ਹਾਂ ਹਾਂ ਉਧਰ ਬਈ ਇਹ ਇੱਕ ਪੰਤਾਲੀ ਦਾ ਦੇ ਦਾਂਗੇ ਵੀਰੇ ਆਪਾਂ।
ਇੱਕ ਲੱਖ ਪੰਤਾਲੀ ਦਾ।
ਹਾਂਜੀ, ਇੱਕ ਲੱਖ ਪੰਤਾਲੀ ਦਾ ਜੀ।
ਠੀਕ ਆ, ਕੋਈ ਮਾਰਜਨ ਮੌਕੇ ਤੇ ਮਾੜਾ ਮੋਟਾ ਮੌਕੇ ਤੇ ਹੋ ਜਾਊ ਹਨਾ।
ਉਹ ਕਰ ਲਾਂਗੇ ਵੀਰੇ ਮਾਨਤਾਨ ਉਹ ਤਾਂ। ਹਾਂਜੀ ਵੀਰੇ।
ਬਿਲਕੁਲ ਦੋਸਤੋ, ਵਾਜਬ ਮੁੱਲ ਆ, ਇੱਕ ਲੱਖ ਤੇ ਬਾਈ ਨੇ ਪੰਤਾਲੀ ਇਹਦੀ ਡਿਮਾਂਡ ਰੱਖੀ ਆ। ਵਧੀਆ ਡਾਇਰੈਕਟ ਕ੍ਰੋਸਿੰਗ ਵਧੀਆ ਕਰਦਾ ਹਨਾ ਬਾਈ?
ਹਾਂਜੀ ਹਾਂਜੀ ਵੀਰੇ।
ਕਿੰਨੀਆਂ ਕੁ ਮੱਝਾਂ ਕਰਵਾਤੀਆਂ?
ਵੀਰੇ ਮੰਨ ਕੇ ਚਲੋ ਮੱਝਾਂ ਦੋ ਦੋ ਤਿੰਨ ਤਿੰਨ ਵੀ ਆ ਜਾਂਦੀਆਂ ਦਿਨ ਵਿੱਚ ਦੀ।
ਅੱਛਾ, ਕੋਈ ਨੱਥ ਵਾਲਾ ਕੰਮ ਨਹੀਂ ਹਨਾ ਵੀ ਕੋਈ?
ਹਾਂਜੀ ਵੀਰੇ। ਨਹੀਂ ਕੋਈ ਨਹੀਂ ਵੀਰੇ, ਨੱਥ ਨੱਥ ਵਾਲਾ ਤਾਂ ਉਹੀ ਨੀ ਗਾ ਕੱਟੇ ਨੂੰ ਕੋਈ
ਹਾਂ, ਛੋਟੇ ਬਾਈ ਕਹਿੰਦਾ ਆਪਣੇ ਤਾਂ ਬੱਚੇ ਹੀ ਬੰਨ ਦਿੰਦੇ ਆ ਘਰੇ। ਹੂੰ,
ਨਹੀਂ ਖੜਦੀ ਨਹੀਂ ਹੁੰਦਾ ਵੀਰੇ, ਐਡਾ ਸਾਣ ਤਾਂ ਨਹੀਂ ਲਾ ਲਓ ਵੀ ਕਰਦੇ ਹੁੰਦਾ ਹਨਾ।
ਹਾਂ, ਗੇੜੇ ਦੇ ਜਾਂਦਾ ਬਗਾਨੇ ਬੰਦੇ ਨੂੰ ਦੇਖ ਕੇ।
ਹਾਂਜੀ
ਇੱਕ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਮੌਕੇ ਤੇ ਦੋਸਤੋ ਹੋ ਜਾ ਮਾਰਜਨ ਹੋ ਜੋ।
ਹਾਂਜੀ ਵੀਰੇ।
ਨੰਬਰ ਭਰਾ ਦਾ ਹੇਠਾਂ ਚੱਲੀ ਜਾਂਦਾ। ਪਿੰਡ ਦੋਸਤੋ ਝਨੀਰ ਤੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ।
ਹਾਂਜੀ।
ਨੰਬਰ ਬਾਈ ਮਨਪ੍ਰੀਤ ਦਾ ਹੇਠਾਂ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਉਂਦਾ ਕੋਲੇ ਆ ਜਿਓ, ਤਸੱਲੀ ਜਿਵੇਂ ਮਰ ਕੇ ਕਰਕੇ ਤੁਸੀਂ ਦੋਸਤੋ ਫੇਰ ਬਾਈ ਨਾਲ ਸੌਦਾ ਕਰ ਸਕਦੇ ਹੋ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਪੂਛ ਤੋਂ ਲੈ ਕੇ ਲੈਗ ਸਕੋਰ, ਪੈਰਾਂ ਦਾ ਕੰਮ ਚੈੱਕ ਕਰੋ ਬਾਈ, ਵਧੀਆ ਖੜਨੀ ਖੁੜਨੀ ਆ ਕੱਟੇ ਦੀ ਤੇ ਸਿੰਗਾਂ ਦੀ। ਆਹ ਦੇਖੋ ਕੁਆਲਿਟੀ ਚੈੱਕ ਕਰ ਲਓ। ਹੂੰ, ਆਹ ਦੇਖੋ, ਕੋਈ ਐ ਨਹੀਂ ਅਗਰੈਸਿਵ ਪਣ ਨਹੀਂ ਹੈਗਾ, ਮੈਨੂੰ ਦੇਖ ਕੇ ਕੋਈ ਘਬਰਾਵੇ ਕੱਟਾ ਜਾਂ ਮਾਰਨ ਦਾ ਕਰੇ, ਕੋਈ ਚੱਕਰ ਨਹੀਂ ਵੀਰੇ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ। ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।